ਚੌਵੀ ਹਜ਼ਾਰ ਨੂੰ ਦੇ ਹਾਂ ਜੀ,
ਬੱਕਰੀਆਂ ਪੰਜੇ
ਨਹੀਂ
ਹਾਂ ਜੀ, ਪੰਜੀ ਗੱਲਬਾਤ ਤੂੰ ਹੋ ਗਈ, ਉਹ ਤਾਂ ਛੋਡੀ ਹੈ।
ਉਹ ਤਾਂ ਤੁਹਾਡੀ ਹੈ, ਜੇ ਬੱਕਰੀ ਬੋਲ ਪਏ ਵੀਡੀਓ ਬਣਾ ਲਿਓ, ਵਾਪਸ ਹੋਊਗੀ।
ਹਾਂ, ਜੇ ਬੱਕਰੀ ਖਾਲੀ ਹੋਵੇ ਸਮਰੇ ਫੇਰ ਆਪਾਂ ਵਾਪਸ ਵਾਪਸ।
ਲਾਣੇਦਾਰ ਆ,
ਲਓ ਜੀ ਬਾਬਾ ਜੀ, ਸ਼ੁਰੂ ਮੈਂ ਕਰਦਾ ਫਿਰ ਐਂਡ ਤੂੰ ਕਰਦੀ।
ਕੋਈ ਨਹੀਂ
ਅਠਾਰਾਂ ਹਜ਼ਾਰ ਨੂੰ ਪਾਓ ਜੀ। ਹੁਣ ਆਪਣਾ ਸੌਦਾ ਕਿਵੇਂ ਹੋਵੇ?
ਠੀਕ ਹੈ ਕਿ ਨਹੀਂ? ਤੀਹ ਹਜ਼ਾਰ ਮੁੱਲ ਕਰਿਆ ਸੀ, ਇੱਥੇ ਬੰਦੇ ਗਏ, ਉਹਨਾਂ ਨੂੰ ਪੁੱਛ ਲਿਓ ਵੀ ਕੀ ਕਰਿਆ।
ਠੀਕ ਹੈ ਠੀਕ ਹੈ, ਕੀ ਕਰਨਾ ਹੁੰਦਾ ਜ਼ਰੂਰ। ਪਰਚੂਨਾ ਚ ਪੈ ਗਿਆ
ਮੈਥੋਂ ਮੇਰੀ ਸੌ ਦੋ ਸੌ ਵੱਧ ਉਹਦੇ ਨਾਲ ਦੱਬ ਖੜੱਬੀਆਂ ਗੱਲਾਂ ਨਾ ਕਰ, ਮੇਰੇ ਨਾਲ ਕਰ।
ਹੋਰ
ਜਾਂ ਬੋਲ ਫਿਰ।
ਹੋ ਗਈਆਂ
ਨਹੀਂ
ਵੀਹ ਨੂੰ ਪਾ।
ਪੰਜੇ ਬੱਕਰੀਆਂ ਦਾ ਇੱਕ ਲੱਖ ਹੋ ਗਿਆ।
ਨਹੀਂ ਹੋਣਾ ਜੀ।
ਠੀਕ ਹੈ ਫਿਰ
ਲੱਖ ਬਹੁਤ ਹੁੰਦਾ ਹੈ।
ਨਹੀਂ ਬਾਈ, ਮਹਿੰਗੀਆਂ ਨੇ ਜਾਣੀ।
ਪਹਿਲੇ ਜ਼ਮਾਨੇ ਜੱਟ ਦੇ ਕਣਕ ਹੋ ਜਾਂਦੀ, ਲੱਖ ਦੀ ਕਹਿੰਦਾ ਰੱਜ ਲਿਆ।
ਅਠਾਈ ਅਠਾਈ ਹਜ਼ਾਰ ਦੀਆਂ
ਇਹ ਲੈ ਬਹੁਤੀਆਂ ਗੱਲਾਂ ਨਹੀਂ ਕਰਦੇ, ਪਤਾ ਨਹੀਂ ਸਭ ਤੋਂ ਬੜਾ ਪਤਾ ਨਹੀਂ ਛੋਟਾ, ਸਿਆਣਾ ਬੰਦਾ ਹੈ। ਬੱਕਰੀਆਂ ਮੈਨੇ ਵੇਚਤੀਆਂ ਬਸ ਨਾ, ਬਸ ਮੈਂ ਤਾਂ ਵੇਚਤੀਆਂ,
ਕਿਵੇਂ ਦੱਸ? ਨਹੀਂ ਆਏ ਯਾਰ, ਮਾਰੀ ਨਾ ਰਾਜੂ।
ਨਾ ਮਾਰਨਾ ਨਹੀਂ ਹੈ।
ਮਾਰਦਾ ਨਹੀਂ ਹੈਗਾ।
ਨਹੀਂ ਮਾਰ।
ਗੱਬਣਾ ਕਹੇ ਨੇ ਬਈ,
ਆ ਗਿਆ ਆ ਗਿਆ ਤੰਨੇ
ਆ ਤਿੰਨੇ ਪੱਠਾਂ
ਹੋਣਗੀਆਂ ਤਾਂ ਤੈਨੂੰ ਪਹਿਲਾਂ ਐਂ ਦੱਸ ਵੀ ਹੈ ਕਿੰਨੇ ਕਿੰਨੇ ਚਿਰ ਦੀਆਂ।
ਪੱਕੀਆਂ ਗੱਬਣਾ ਨੇ ਜੀ।
ਆ ਤਾਂ ਨੇੜੇ ਲੱਗੀਆਂ ਖੜੀਆਂ, ਅੱਧ ਕੱਪਦਾ ਗਈਆਂ।
ਅੱਛਾ
ਠੀਕ ਹੈ,
ਆ ਹੋਊਗੀ ਤੇ ਡੇਢ ਮਹੀਨੇ
ਦੰਦ ਦਿਖਾ ਰਿਹਾ ਮੈਂ।
ਡੇਢ ਮਹੀਨੇ ਵਾਲੀ ਨਹੀਂ,
ਪੱਠਾ ਪੱਠਾ ਆਹ ਤਾਂ ਲਾਹੀ ਝੁਕੀਆਂ ਖੜੀਆਂ।
ਆ ਤਾਂ ਤਿਆਰ ਨੇ,
ਆ ਹੋਊ ਡੇਢ ਕੁ ਮਹੀਨੇ।
ਚਾਰ ਕੱਢ, ਡੇਢ ਮਹੀਨੇ ਵਾਲੀ ਪਾਸੇ ਕੱਢ ਦੇ।
ਆ ਤਾਂ ਗੱਬਣਾ ਨੇ,
ਚਾਰ
ਜਮਾ ਤਿਆਰ ਆ,
ਆ ਤਾਂ ਗੱਬਣਾ, ਆ ਤਾਂ ਗੱਬਣਾ ਨੇ, ਆ ਤਾਂ ਗੱਬਣਾ ਨੇ,
ਤਿੰਨ ਦੇ ਦੇ, ਚਾਰ ਦੇ ਦੇ, ਪੰਜ ਦੇ ਦੇ।
ਜਮਾ ਟਰਾਲੀਆਂ ਤਿਆਰ ਆ ਤਾਂ। ਉਹ ਬੱਕਰੀ ਬਾਗੀ ਉਧਰ।
ਆ ਤਾਂ ਗੱਬਣਾ ਨੇ, ਆ ਤਾਂ ਗੱਬਣਾ ਨੇ।
ਇਹ ਤਾਂ ਗੱਬਣਾ ਇਹਨਾਂ ਨੂੰ ਕਰ ਸਾਈਡ ਤੇ,
ਹੋਰ ਤਾਂ ਨਹੀਂ ਗੱਬਣ ਬੱਕਰੀ?
ਤੂੰ ਇਹ ਕਰ, ਇਹਨੂੰ ਤਾਂ ਕੱਢ ਦੇ, ਕਿਉਂ ਇਹਦਾ ਨਾਲ ਵਾਲਾ ਕੰਮ ਹੈ, ਗਲਤ ਕੰਮ ਨਹੀਂ ਕਰਨਾ ਨਾ।
ਇਹਨੂੰ ਕੱਢ ਦੇ। ਡੂਢ ਮਹੀਨੇ ਦੀ ਮੁੜ ਕੇ ਖਾਲੀ ਨਿਕਲ ਗਈ, ਲਾਂਭਾ ਆਊਗਾ।
ਬੱਚੇ ਵਾਲੀ ਨਹੀਂ ਪਾਉਣੀ ਹਲੇ, ਤੂੰ ਸਾਨੂੰ ਗੱਬਣਾ ਦੇ।
ਹਾਏ ਮਾਗੀ ਬੱਕਰੀਆਂ ਮੋੜੀ ਉਧਰ।
ਤੈਨੂੰ ਗੱਬਣ ਇੱਕ ਹੋਰ ਪਾ ਦੇ ਰੇਵੇਂ,
ਹੋਰ ਤਾਂ ਗੱਬਣ
ਉਹ ਹੋਰ ਗੱਬਣ ਰਾਜੂ ਐਵੇਂ ਫਿਰ ਕੱਲ ਨੂੰ ਬੱਕਰੀ ਬੋਲ।
ਫਿਰ ਆ ਬੱਚੇ ਵਾਲੀ ਪਾਉਂਗੇ ਜੀ।
ਬੱਚੇ ਵਾਲੀ ਕੋਈ
ਬੱਚੇ ਵਾਲੀ ਤਾਂ ਪਾ ਲਾ।
ਇਹਦੇ ਮਰ ਬੱਚਾ ਤੁਹਾਡੇ ਬੱਕਰੀਆਂ
ਅੱਖ ਦਾ ਵਹਿਮ ਨਾ ਕਰੋ, ਅੱਖ ਲਾਲ ਹੋਵੇ ਚਿੱਟੀ ਹੋਵੇ, ਅੱਖ ਨਾ ਵਹਿਮ ਕਰੋ।
ਆ ਲਾਲ ਮਗਰ ਬੱਚਾ ਹੈਗਾ।
ਬੱਕਰੀ ਜਾਤ ਦੀ ਚਾਹੀਦੀ ਹੈ, ਸੁਨੱਖੀ ਚਾਹੀਦੀ ਹੈ, ਰੰਗ ਸਾਰੇ ਚੱਲਣਗੇ।
ਅੱਖ ਨੇ ਕੱਲਾ ਦੇਖਣਾ ਯਾਰ, ਕੋਈ ਅੱਖ ਉਹ ਨਹੀਂ ਹੈ।
ਰੰਗ ਤਾਂ ਇਹ ਸਾਰੇ ਨੇ ਸਾਨੇ
ਇਹਦਾ ਬੱਚਾ ਤਾਂ ਇੱਥੇ ਫਿਰਦਾ ਤਕੜਾ।
ਕਿਹੜੀ ਦਾ?
ਕਮੇਟੀ ਬਣਾ ਕੇ ਨਾ ਯੂਨੀਵਰਸਿਟੀ ਚੋਂ,
ਆ ਕਾਲੀ ਦਾ
ਹਾਂ
ਤੇਰੇ ਇੱਥੋਂ ਲੁਧਿਆਣੇ ਤੋਂ, ਰੰਗ ਖਤਮ ਕਰਤਾ, ਅੱਖ ਖਤਮ ਕਰਤੀ, ਸੁਨੱਖਾ ਹੋਵੇ ਡੰਗਰ, ਬੀਟਲ ਚ ਸਾਰੀਆਂ ਆਉਂਦੀਆਂ ਨੇ ਇਹ।
ਉਹ ਬੈਠਾ ਬੱਚਾ ਥੱਲੇ,
ਹਾਂ,
ਬੱਚੇ ਵਾਲੀ ਲੈਣੀ ਆ, ਲਾਲ ਹੈਗੀ ਇੱਕ ਬੱਚਾ ਇਹਦੇ ਮਗਰ ਵੀ, ਇਹਦੀ ਅੱਖ ਚਿੱਟੀ ਹੈ, ਇਹ ਦੇਖ ਲਓ।
ਇੱਕ ਇਹਦੇ ਮਗਰ
ਅੱਖਾਂ ਉੱਖਾਂ ਦਾ ਤਾਂ ਵਹਿਮ ਪਾ ਰੱਖਿਆ ਜੀ।
ਇਹ ਕਿੰਨੇ
ਵਹਿਮ ਹੀ ਪਾਇਆ ਵਾ।
ਤੀਜੇ ਸੂਈ ਇਹ ਵੀ ਬੜੀ ਵੱਡੀ ਨਹੀਂ ਹੈ।
ਹਾਂ ਇੱਕ
ਦੰਦ ਪੱਟ ਲੈ ਦਾ।
ਬੱਚਾ ਵਧੀਆ ਪਲਿਆ ਪਿਆ।
ਬੱਕਰੀ ਇਹ ਪਾ ਦੇ, ਇਹ ਬੱਕਰੀ ਪਾਵਾਂਗੇ,
ਇੱਥੇ ਲਾਲ ਬੱਚਾ ਫਿਰਦਾ,
ਇਹ ਬੱਕਰੀ ਚੰਗੀ ਹੈ, ਇਹ ਪਾ ਲਾਂਗੇ ਅਸੀਂ।
ਲਾਲ ਬੱਚਾ ਫਿਰਦਾ
ਹਾਂ ਲੈ ਲਾਂਗੇ ਇਹ।
ਆ ਗਿਆ, ਪਾਣੀ ਪੀ ਜਾਂਦਾ ਇਧਰ।
ਉਹ ਜੇ ਬੱਚਾ ਪਾਣੀ ਪੀ
ਆ ਗਿਆ ਬੱਚਾ ਜੀ,
ਠੀਕ ਹੈ, ਠੀਕ ਹੈ ਜੀ।
ਜਾਂਦਾ, ਦੇਖ ਲਓ ਨਾ। ਦੰਦਾਂ ਦੀਆਂ ਨਵੀਆਂ ਹੈ, ਨਵਾਂ
ਨਵੀਆਂ ਨੇ ਬੱਕਰੀਆਂ।
ਆਹ ਦੇਖ ਲਓ, ਪਾ ਲਈਏ।
ਆਹ ਬੱਚੇ ਦੇ ਕੋਲ ਬੱਚਾ
ਆ ਤੇ ਆ ਤੇ ਬੱਚਾ ਲਿਆਈ ਫੜ ਕੇ ਯਾਰ।
ਆ ਬੱਚਾ ਦਿਖਿਆ ਬਾਈ, ਬਾਈ ਬੱਚਾ ਤਾਂ ਦਿਖਿਆ, ਥਾਂ ਦੇਖ ਲਈਏ ਬਾਈ।
ਦੇਖ ਲਓ, ਦੇਖ ਲੈ, ਦੇਖ ਲੈ, ਦੇਖ ਲੈ, ਲਾਲਾ ਝੋਲਾ ਲਾਲਾ।
ਬਣਨ ਵਾਲਾ ਬੱਚਾ, ਦੇਖ ਲੈ ਦੇਖ ਲੈ।
ਬੱਕਰੀ ਵਧੀਆ ਬਾਈ। ਆ ਗਿਆ ਬੱਚਾ, ਆ ਗਿਆ, ਆ ਗਿਆ ਜੀ, ਆ ਕੋਲ ਹੀ ਆ ਗਿਆ।
ਆ ਗਿਆ ਜੀ ਬੱਚਾ, ਆ ਗਿਆ ਕੋਲੇ।
ਥਣਾ ਦੀ ਵੀ ਲੋਟ ਆ ਬੱਠੇ ਇਹ
ਆਹ ਫਿਰਦਾ ਮੈਂ ਚਗਾ ਕੇ ਹਟਿਆ ਤੜਕੇ।
ਨਾ, ਥਣਾ ਦੀ ਵੀ ਲੋਟ ਹੈ।
ਸਾਫ ਆ ਥੱਲੋਂ ਝੋਲਾ ਦਿਖਾ ਕੇ ਲਿਆਏ ਬੱਚਾ ਹੈ।
ਇਲਮੇ ਇਹਨਾਂ ਨੂੰ ਐਂ ਕੱਢ ਸਾਈਡ ਤੇ, ਇੱਧਰ ਨੂੰ ਹੋ ਜਾ, ਸਾਈਡ ਤੇ ਕੱਢ ਚਾਰਾਂ ਨੂੰ।
ਬੱਚਾ ਬੱਚਾ ਵੀ ਸੁਨੱਖਾ ਹੈ,
ਚੱਲ ਵੀ ਤੂੰ ਇੱਧਰ ਚੱਲ।
ਤਾਂ ਰੱਖਣ ਵਾਲਾ ਵੀ ਹੈ।
ਬੱਚਾ ਵੀ ਸੁਨੱਖਾ, ਕਿਆ ਬਾਤ ਹੈ, ਕੰਨ ਕੁੰਨ ਦਾ ਬਹੁਤ ਸੁਨੱਖਾ ਹੈ।
ਝੋਲਾ ਪਾਈ, ਝੋਲਾ ਪਾਈ।
ਬੇਰ ਹਾਈਟ ਵੀ ਹੈ।
ਇਹਦਾ ਲੱਗੂਗਾ ਜੇ ਰੱਖਣਾ ਹੋਇਆ ਤਾਂ ਵੀ ਨਹੀਂ ਮਾੜਾ।
ਭਾਈ ਰਹਿੰਦੇ ਬਣ ਗਿਆ ਉਧਰ ਦੀ ਛੱਡ ਦੇ, ਕਿਤੇ ਨਹੀਂ ਜਾਂਦੀਆਂ, ਫੜੀ ਮੁੰਡੇ ਬੱਕਰੀਆਂ ਦੋਏ।
ਆ ਫੜ ਲਈ ਯਾਰ,
ਇੱਕ ਪਾਸੇ ਕਰ ਲਾ ਉਹਨੂੰ, ਇੱਕ ਪਾਸੇ ਕਰ ਲਾ।
ਅਕਾਲੀ ਵੀ ਪਾਉਣੀ ਆ ਬੱਚੇ ਵਾਲੀ, ਤਿਆਰ ਕਰ ਲਓ ਫਿਰ।
ਇਹਦੇ ਥੱਲੇ ਕਿਹੜਾ ਬੱਚਾ ਹੈ?
ਇਹ ਦਿਖਾ ਦਿੰਦੇ ਆ ਇਹਦਾ ਵੀ, ਉਹ ਬੈਠਾ
ਇਹਦਾ ਬੱਚਾ ਇੱਥੇ
ਦਿਖਾ ਦਿਖਾ।
ਗੱਡੀ ਥੱਲੇ, ਤਗੜਾ ਬੱਚਾ ਇਹਦਾ।
ਉਹ ਬੈਠਾ
ਅੱਛਾ ਤਕੜਾ,
ਉਹ ਲਾਲ ਜਾ
ਹਾਂਜੀ,
ਲੈ ਖਾਨ ਉਹਨਾਂ ਲਿਆ ਬਲਵਾ
ਤਕੜਾ ਬੱਚਾ
ਲਿਆਉਣਾ ਲਿਆਉਣਾ।
ਕੱਟੀ ਬਾਕੀ ਵੇਵਣਾ ਯਾਰ।
ਲੈ ਫੜ ਕੇ।
ਫੜੀ ਆ ਬੱਕਰੀ ਤਾਂ ਚੱਲ ਪਾਵਾਂਗੇ, ਆ ਚੰਗੀ ਆ ਬੱਕਰੀ
ਹਾਂ ਹਾਂ, ਉਹ ਤਾਂ ਪਾਉਣੀ ਆ।
ਚਾ ਵੀ ਪੜਿਆ ਪਾਵਾਂ ਕਰ ਲਾ ਝੋਲਾ ਛੱਟਾ
ਓਏ
ਹੈ।
ਲਾਲਾ ਝੋਲਾ ਦੇਖ ਲਾ।
ਲਓ ਜੀ।
ਅੱਛਾ ਲੋਟ ਆ ਪੱਟਾ
ਆ ਲਓ ਆ ਲੈ ਆ ਬੱਚਾ ਗਾ।
ਬੱਚਾ ਇਹ ਵੀ ਪਲਿਆ ਵਾ।
ਬੱਕਰਾ ਹੈ ਵੀ।
ਆ ਖੜੀ ਦਾ ਲੈ ਕਿੱਥੇ ਭੱਜੇਗੀ,
ਮਾਰ ਲਾ ਮਾਰ ਲਾ
ਐ ਕਿੱਧਰ ਜਾਏਗੀ?
ਮਾਰ ਆ ਪਾ।
ਖੜੀ ਕਰਾ।
ਹਾਂ ਇੱਧਰ ਨਾ ਬਾਜ ਕੋਈ।
ਆ ਬੱਚਾ ਦਾ ਕਹਿ ਗਏ।
ਹਾਂ ਹਾਂ ਉੱਥੇ ਪੱਕੇ ਹੀ ਦੁੱਧ ਦਾ ਚੜਾਉਂਦੇ ਹੁਣ ਨਾਲ ਹੁੰਦੇ ਆ ਮਾਲ ਦੇ, ਇਹ ਗਰਮੀ ਮਾਰ ਦਿੰਦੀ ਆ ਨਾਲ ਤਾਂ ਬੱਚੇ ਚਾਹੀਦੇ ਨਹੀਂ
ਕੋਈ ਚੁੰਗ ਗਿਆ ਕੋਈ ਨਾ ਚੁੰਗ ਗਿਆ, ਵਿੱਚ ਬੱਕਰੇ ਬੱਚੇ ਭੁੱਲ ਵੀ ਜਾਂਦੀਆਂ ਨੇ ਭੈਣ ਚੋਦਿਆਂ ਨਾਲ ਫਿਰਦੀਆਂ।
ਹੁਣ ਜੇ ਇਹਨਾਂ ਨੂੰ ਨਾਲ ਛੱਡ ਦੋ ਇਹਨਾਂ ਨੇ ਭੈੜੀ ਪੈਣਾਗਾ, ਇਹ ਤਾਂ ਘਰੀ ਹੋਣ
ਇਹ ਤਾਂ ਅੱਗੇ ਤਾਂ ਘਰੇ ਹੁੰਦੇ ਸੀ।
ਚੱਲ ਬੱਚਾ ਤਕੜੇ ਦਾ ਦੁੱਧ ਦੀ ਵੀ ਕੋਈ ਲੋੜ ਨਹੀਂ, ਚਤਾਰਾ ਚੋਈ ਜਾ। ਇਹ ਨਹੀਂ ਦੁਬਾਰੇ ਗੱਭਣ ਵੀ ਹੋ ਗਏ ਹੋਏ ਦੁਬਾਰੇ
ਦਾਣੇ ਖਾਂਦੇ ਆ ਦੁਬਾਰੇ ਪੱਕਾ ਨਹੀਂ ਕਹਿ ਸਕਦੇ, ਹੋ ਸਕਦੀ ਹੈ ਸੌ ਪਰਸੈਂਟ।
ਕੈ ਹੋ ਗਈਆਂ ਇਹ
ਚਾਰ ਹੋ ਦੋ ਬੱਚਾ
ਚਾਰ ਹੋ ਗਈਆਂ, ਦੋ ਸੂਈਆਂ ਦੋ ਗੱਭਣਾ।
ਤਗੜੀ ਦਾ ਗੱਭਣ ਵੀ ਹੈ ਭਾਈ ਬਾਦਰਾ, ਸੂ ਤੋਂ ਪਤਾ ਲੱਗਦਾ।
ਹੋ ਸਕਦੀ ਹੈ, ਤੈਨੂੰ ਦੱਸਿਆ ਹੋ ਸਕਦੀ ਹੈ।
ਕੋਈ ਗੱਲ ਨਹੀਂ, ਸਮਾਂ ਗੱਭਣ ਵੀ ਹੋ ਠੀਕ ਹੈ। ਇਹ ਚਾਰੇ ਆਹੀ ਨੇ ਬਈ
ਇਹਨਾਂ ਮਗਰ ਇੱਕ ਮਗਰ ਇੱਕ ਬੱਚਾ, ਇੱਕ ਮਗਰ ਦੋ ਆ, ਜੇ ਇਹਨੇ ਚੋਂ ਪਾਉਣੀ ਆ।
ਹੈਲੋ।
ਆਹ ਕਾਲੀ ਪੱਠ ਮਗਰ ਦੋ ਆ।
ਨਾ ਹੋਰ ਨਹੀਂ ਪਾਉਣੀ,
ਨਾ ਆਇਆ ਨਹੀਂ। ਦੋ
ਕਿਉਂ ਇਹ ਕੱਦ ਵਾਲੀਆਂ ਨੇ
ਥੱਲਿਓ ਥੱਲਿਓ ਚੰਗੀ
ਨਾ
ਮਾਰੀਆਂ।
ਨਹੀਂ ਉਹ ਕਾਲੀ ਮੈਂ ਦੋ ਆ। ਹਾਂ ਆ ਕਾਲੀ ਦੇ ਦੋ ਕੁ ਡੱਬੀ ਦੇ ਰਹੇ ਮੈਂ ਆ ਕਾਲੀ ਦੇ ਦੋ ਆ।
ਮੈਂ ਨਿਰਮਲ ਨੂੰ ਫੜਾ ਦੇ ਰੋ ਜਵਾਕ ਜੇ ਮਾਰ ਲਿਆ। ਕਾਲੀ ਦੇ ਦੋ ਆ, ਕਾਲੀ ਦੇ ਦੋ ਆ ਜੀ।
ਪੱਟ ਚੰਗੀ ਆ ਥੱਲਿਓਂ ਵੀ, ਇੱਧਰ ਨਿਗਾਹ ਮਾਰੋ ਕੁਛ ਇੱਧਰ
ਕਹਿੰਦੇ ਐਂ ਜਵਾਕ ਜਿਹਾ ਕਰਦਾ ਉਹ ਕਹਿੰਦਾ
ਦੰਦ ਦੇਖ ਇਹਦੇ,
ਆ ਮਾਰੋ, ਇਹ ਤਾਂ ਹੋਊ ਚਾਰ ਦੰਦ ਸ਼ਾਇਦ।
ਨਿਰਮਲ ਨੂੰ ਫੜਾ ਦੇ।
ਦੇਖਿਓ
ਦੋਏ ਹੈ
ਹਾਂ ਇਹ ਨਹੀਂ ਆਇਆ।
ਦੋ ਹੀ ਦੰਦ ਆ,
ਹਲ ਤਾਂ ਦੋਏ ਹੈ
ਦੋ ਦੰਦ ਹੋਊ
ਨਾ ਨਾ
ਦੋ ਹੀ ਦੰਦ ਆ, ਇਹ ਤਾਂ ਅਜੇ ਦੇਣੀ ਹੈ ਬੱਚੀ ਹੈ।
ਫੇਰ, ਦੋ ਦੰਦ ਆ ਹਜੇ,
ਪਾਲਾ ਇਹਨੂੰ ਵੀ ਵਿੱਚ ਹੀ,
ਹੈ
ਦੋ ਬੱਚੇ ਆ ਮਗਰ।
ਬੱਚੇ ਦੋ ਨੇ।
ਕਰਦੇ ਆ ਚੱਲੀ ਜਾਂਦੇ।
ਹਾਂ
ਬੱਚੇ ਛੋਟੇ ਹੋਣਗੇ ਨਾ ਇਹਦੇ।
ਕੈ ਕੁ ਦਿਨਾਂ ਦੀ ਸੂਈ ਹੋਈ ਹੈ ਇਹ?
ਮਾਵਾ ਕੇ ਤਕੜੇ ਆ ਮੈਂ ਨਹੀਂ।
ਅੱਛਾ
ਕੋਈ ਨਾ ਕੋਈ ਨਾ ਲੈ ਲਾਂਗੇ।
ਹਾਂ ਬਹੁਤ ਚੰਗੀ ਆ ਧਾਰਾਂ ਨੂੰ ਪੱਟ ਯਾਰ ਰਾਜੂ, ਇਹੋ ਜੀ ਗੱਲ ਨਹੀਂ ਕੋਈ।
ਲੈ
ਅੱਛਾ, ਕਿਉਂ ਜੀ ਪਾਉਣੀ ਹੈ?
ਪਾਲੋ ਨਵੀਂ ਦੋ
ਨਹੀਂ
ਪੰਜ ਕਰ
ਦੰਦੀ ਆ।
ਤੁਹਾਡੀ ਹੀ ਮਰਜ਼ੀ ਹੈ, ਸਾਡਾ ਨਹੀਂ ਚੱਲਦਾ ਦੋਵਾਂ ਦਾ ਹੁਕਮ ਆ।
ਹੁਕਮ ਤੁਹਾਡਾ ਚੱਲਣਾ ਜੇ। ਹਾਂ
ਬਾਕੀ
ਪੰਜ ਬੱਚੇ
ਪਾਲਾ, ਬੱਚੇ ਦੋ ਆ।
ਬੱਚੇ ਵੀ ਦੋ ਆ, ਸਾਫ ਆ ਥੱਲੋਂ।
ਬੱਚੇ ਕਿਹੜੇ? ਗੱਡੀ ਚ,
ਪਾ ਲਈਏ
ਕਿਹੜੇ ਬੱਚੇ ਲੈ ਮੇਰੇ ਬੱਚੇ ਬੱਕਰੀ ਦੇ
ਗੱਡੀ ਚ ਮੈਨੂੰ ਫੜਾ, ਬੱਚੇ ਲਿਆ ਕੱਢ ਕੇ, ਬੱਚੇ ਲਿਆ ਕੱਢ ਕੇ।
ਦੋ ਤਾਂ ਬੱਚੇ ਆ ਹੈਗੇ ਬੱਕਰੀਆਂ ਥੱਲੇ ਤੇ
ਇਹ ਤਾਂ ਹੈਗਾ, ਇਹਦੇ ਦੋ ਆਉਂਦੇ ਆ।
ਉਹਦੇ ਵੀ ਦਿਖਾ ਦੇ
ਚਾਰਾਂ ਗੱਲ ਚਾਰ ਪੰਜਾਂ ਗੱਲ ਚਾਰ ਬੱਚੇ ਤਾਂ ਹੋਣਗੇ, ਵਿੱਚਾ ਗੱਬਣਾ ਵੀ ਨੇ।
ਚੱਕ ਕੇ ਦਿਖਾਈ। ਉਹ ਸੇ ਬਈ ਉਹ ਦੇਖ ਲੈ, ਇਹ ਵੀ ਤਕੜੇ ਆ, ਇਹ ਜੀ ਗੱਲ ਨਹੀਂ ਵੀ
ਉਹ ਲਿਆਉਂਦਾ ਲਿਆਉਂਦਾ, ਆ ਲਓ ਪਲੇ ਵੇ ਬੱਚੇ, ਕਿਆ ਬਾਤ ਹੈ।
ਵਾਹ ਪੂਰੇ ਤਕੜੇ ਆ, ਪੂਰੇ ਤਕੜੇ ਆ ਦੋ
ਦੋ ਮੈਂ ਹੁਣੇ
ਦੋ ਆ ਦੋ,
ਨੇ।
ਉਹ ਦੇਖੋ
ਲੈ ਇੱਕ ਡੱਬਾ ਹੈ
ਇਹ ਇੱਕ ਉਹ ਆ ਜੀ, ਉਹ ਬੂਰਕੰਨਾ ਗਿਆ, ਕਾਲਾ ਗਿਆ, ਦੋ ਆ ਗਏ।
ਸੁਨੱਖੇ ਨੇ।
ਚੱਲ ਦੋ ਗੱਭਣਾ ਹੋ ਗਈਆਂ, ਦੋ ਇੱਕ ਇੱਕ ਬੱਚੇ ਵਾਲੀਆਂ, ਚਾਰ ਇੱਕ ਪੰਜ, ਦਸ ਵੀ ਪੰਜਾਂ ਦਾ,
ਪੰਜ ਹੋ ਗਈਆਂ ਬਾਈ।
ਪੰਜ ਹੋ ਗਈਆਂ, ਚਾਰ ਬੱਚੇ ਹੋ ਗਏ।
ਚਾਰ ਬੱਚੇ ਹੋ ਗਏ।
ਖੜਾ ਹੋ ਫਿਰ ਐ ਮਾੜਾ ਜਿਹਾ ਊਈਂ ਨਾ ਬੈਠਾ ਬੁੜਾ ਤੂੰ,
ਲੈ ਫੜੇ
ਨਾ
ਕੋਈ ਸੌਦਾ ਕਰੀਏ ਤੇਰੇ ਨਾਲ,
ਬੁੜੇ ਹੀ ਆ।
ਬੋਲੋ ਜੀ।
ਸਾਈ ਕੱਢ ਲਾਣੇਦਾਰ, ਕੋਈ ਹਿਸਾਬ ਦਾ ਮੁੱਲ ਕਰੇਗਾ ਬੱਕਰੀਆਂ ਲਵਾਂਗੇ।
ਲਿਖ ਲੈਣਾ, ਸਾਈ ਵੀ ਯਾਦ ਰੱਖਣੀ ਹੈ ਵੀ ਕਿਹਦੇ ਵੀ ਕਿੰਨਾ ਗਿਆ, ਲਿਖੀ ਚੱਲੇ।
ਸਾਈਆਂ ਜਿਨ੍ਹਾਂ ਨੂੰ ਦੇਖ ਕੇ ਐ ਲਿਖਿਆ ਕਾਪੀ ਤੇ
ਲਿਖੀ ਚੱਲਿਓ ਜੀ ਨਾਲੇ ਫੋਨ ਨਾਲੇ।
ਲੈ ਬਾਦਰ ਗੱਲ ਸੁਣੋ
ਸਾਈਆਂ ਪੰਜ ਹੋ ਗਈਆਂ ਇਹ।
ਹਾਂਜੀ
ਇੱਕ ਮਿੰਟ, ਰਾਜੂ ਜੀ, ਰਾਜੂ
ਪੰਜਾਂ ਕਰ ਚਾਰ ਬਚੇ ਨੇ।
ਚਾਰ ਬੱਚੇ
ਬਾਦਰ ਜੀ, ਗੱਲ ਉਹੀ ਜੀ ਕਰਨੀ ਜਿਹੜਾ ਆਪਣਾ ਨਾ, ਬਸ ਛੋਟੀ ਗੱਲ
ਲੈਣ ਵਾਲੀ ਗੱਲ।
ਸਿਆਣਾ ਬੰਦਾ ਤੂੰ, ਅਸੀਂ ਤੇਰੇ ਨਾਲ ਪਕਾਈ ਜੀ ਨਹੀਂ ਕਰਨੀ।
ਲੈਣ ਦੇਣ ਜੇ ਵਾਲੀ।
ਬਸ ਰੋਟੀ ਤੈਨੂੰ ਵੀ ਬਣੇ,
ਕਿਉਂ ਬਈ?
ਆਓ ਠੀਕ ਹੈ ਗੱਲ।
ਛੋਟੇ ਆਸਰੇ ਨਾਲ ਰੋਟੀ
ਰੋਟੀ ਤੈਨੂੰ ਵੀ ਬਣਨੀ ਚਾਹੀਦੀ ਹੈ।
ਮੈਂ ਜਾਇ ਜੀ
ਸਾਨੂੰ ਬਣੂ ਦੋਵਾਂ ਨੂੰ।
ਹਾਂ ਜਾਇਜ਼।
ਚੌਵੀ ਹਜ਼ਾਰ ਨੂੰ ਦੇ ਦਾਂਗਾ।
ਬੱਕਰੀਆਂ
ਹਾਂ ਜੀ,
ਨਹੀਂ
ਪੰਜੇ
ਹਾਂ ਜੀ, ਪੰਜੀ
ਧੱਕਾ।
ਨਾ
ਬਸ ਚਾਰ ਬੱਚੇ ਨਾ, ਪੰਜ ਦੋ ਸੂਣ ਵਾਲੀਆਂ, ਗਰੰਟੀ ਜਾਂ ਫੰਡਰਾਂ
ਹਾਂ
ਇਹ ਬੱਕਰੀਆਂ ਸਿਰਾਂ ਨੇ ਤੇਰੀਆਂ ਬੱਕਰੀਆਂ
ਹੋਈਆਂ ਆਪਾਂ ਵਾਪਸ।
ਹਾਂ, ਇੱਥੇ ਵੀ
ਕੋਈ ਵੀ ਨਹੀਂ
ਖਾਲੀ
ਗੱਲ ਹੈ ਜੀ,
ਮਾੜੀ।
ਹੋਈ ਬੱਕਰੀ, ਖਾਲੀ ਹੋਈ ਜੀ
ਜੇ ਇਹਨਾਂ ਬੱਕਰੀਆਂ
ਬਹਾਦਰ
ਵਾਪਸ ਲੈ
'ਚ
ਹੈ ਇਹ, ਬਹਾਦਰ ਹੈ, ਰਾਮਪੁਰੇ ਤੋਂ ਗੁੱਜਰਾਂ ਦਾ ਮੁੰਡਾ ਹੈ।
ਦੋ ਜਣੇ ਨਹੀਂ, ਕੋਈ ਵੀ ਗੱਲ ਹੈ ਜੀ, ਬੱਕਰੀ ਦਾ ਪਤਾ ਲੱਗ ਜੇ ਤੁਹਾਨੂੰ ਖਾਲੀ ਹੋਵੇ।
ਨਹੀਂ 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 ਸਣੇ ਸਣੇ ਕਿਰਾਇਆ ਮਿਲੂਗਾ। ਇੱਧਰ ਸੁਣੋ ਜੀ ਧਿਆਨ ਨਾਲ ਇੱਕ ਮਿੰਟ ਸੁਣ,
ਜੇ ਤਾਂ ਤੂੰ ਬੋਲ ਪਿਆ
ਜੇ ਤਾਂ ਕੋਈ ਗੱਲਬਾਤ ਊਂ ਹੋ ਗਈ ਉਹ ਤਾਂ ਤੁਹਾਡੀ ਹੈ।
ਉਹ ਤਾਂ ਤੁਹਾਡੀ ਹੈ।
ਹਾਂ, ਜੇ ਬੱਕਰੀ ਖਾਲੀ ਹੋਵੇ ਸਮਰੇ ਫੇਰ ਆਪਾਂ ਵਾਪਸ
ਜੇ ਬੱਕਰੀ ਬੋਲ ਪਏ ਵੀਡੀਓ ਬਣਾ ਲਿਓ, ਵਾਪਸ ਹੋਊਗੀ।
ਲਾਣੇਦਾਰ ਆ, ਜ਼ਿਮੀਂਦਾਰਾਂ ਵਰਗਾ ਹੀ ਬੰਦਾ ਇਹ, ਗੁੱਜਰਾਂ
ਹਾਂ, ਵਾਪਸ ਲੈ ਲਾਂਗੇ। ਹਾਂਜੀ।
ਹਾਂ
ਦਾ ਮੁੰਡਾ ਹੈ, ਰਾਮਪੁਰੇ ਤੋਂ ਬਹਾਦਰ ਇਹਦਾ ਨਾਂ ਹੈ।
ਹਾਂਜੀ ਹਾਂਜੀ,
ਸਾਰੀ ਉਮਰ ਹੋ ਗਈ ਇਹਨੂੰ ਵਪਾਰ ਕਰਦੇ ਨੂੰ, ਗੱਲ ਕੱਚੀ ਨਹੀਂ ਕਹਿੰਦਾ, ਸੱਚੀ ਨੂੰ ਸੱਚੀ, ਝੂਠੀ ਨੂੰ ਝੂਠੀ।
ਨਹੀਂ, ਆਪਾਂ ਸੱਚੀ ਹੈ ਯਾਰ, ਤੈਨੂੰ ਦੱਸਤਾ ਵੀ ਆਹ ਗਾਰੰਟੀ ਚ ਜਮਾ ਇਹਨਾਂ ਮਗਰ ਬੱਚਾ ਤੁਹਾਡੇ ਸਾਹਮਣੇ ਆ।
ਇਹਨੇ ਤੀਜੀ ਚੌਥੀ ਪੀੜ੍ਹੀ ਐਸੇ ਕੰਮ 'ਚ ਹੀ।
ਮੇਰੀ ਸੁਣਦਾ ਗੱਲ, ਬਹੁਤੀਆਂ ਗੱਲਾਂ ਤੇਰੇ ਨਾਲ ਅਸੀਂ ਵੀ ਨਹੀਂ ਕਰਦੇ।
ਦੱਸੋ ਜੀ, ਦੱਸੋ। ਨਹੀਂ ਪੈਸੇ ਜਾਇਜ਼ ਮੰਗਿਆ ਤੁਸੀਂ?
ਕਰਾਂਗੀ ਕੁਛ ਆਪਦੀ ਮਰਜ਼ੀ ਤੋਂ ਕਰੀਏ ਕਿ ਦੱਸੇਗਾ?
ਨਹੀਂ, ਤੁਸੀਂ ਕਰੋ ਜੀ।
ਇਮਾਨਦਾਰੀ ਹੈ ਸਾਡੇ ਤੇ, ਅਸੀਂ ਵੀ ਰੱਬ ਪਛਾਣ ਕੀ ਸੌਦਾ ਕਰਾਂਗੇ।
ਹਾਂ ਬਿਲਕੁਲ ਜੀ ਬਿਲਕੁਲ।
ਲੈ ਲਾ ਖਾਨ ਮੁੱਲ ਕਮਾਇ ਲਾਵਾਂ,
ਲਿਆ ਲਓ ਜੀ ਬਹਾਦਰ ਜੀ, ਸ਼ੁਰੂ ਮੈਂ ਕਰਦਾ ਫਿਰ ਐਂਡ ਤੂੰ ਕਰਦੀ।
ਲਾ ਲਾ ਪਹਿਲਾਂ, ਕੋਈ ਨਹੀਂ
ਅਠਾਰਾਂ ਹਜ਼ਾਰ ਨੂੰ ਪਾਓ ਜੀ।
ਆਪਾਂ ਜਾਇਜ਼ ਤੁਹਾਨੂੰ ਤੁਸੀਂ ਕਿਹਾ
ਨਹੀਂ ਪੁੱਗਦੀਆਂ।
ਫਿਰ ਇੱਕ ਇੱਕ ਹੁਣ ਤੂੰ ਕਹਿ ਦੇ, ਇੱਕ ਮਿੰਟ ਰਾਜੂ,
ਜੇ ਤੀਹ ਮੰਗ ਲੈਂਦੇ,
ਤੂੰ ਫਿਰ ਇੱਕ ਦੱਸ ਦੇ ਮੈਨੂੰ ਕਿੱਥੇ ਵੇਚਣੀਆਂ ਨੇ।
ਹੁਣ ਇੱਕੋ ਹੀ ਕਹਿ ਦੇ।
ਜੇ ਤੀਹ ਕਹਿਣ ਦਾ ਉਹਦਾ ਕੀ ਫਾਇਦਾ ਰਾਜੂ?
ਨਹੀਂ ਨਹੀਂ ਕੋਈ ਨਹੀਂ, ਤੇਰਾ ਧੰਨ ਚਾਹੇ ਪੰਜਾਹ ਕਾ ਗੁੱਸਾ ਨਹੀਂ ਹੈ।
ਹਾਂ, ਠੀਕ ਹੈ, ਠੀਕ ਹੈ ਕਿ ਨਹੀਂ?
ਹੁਣ ਆਪਣਾ ਸੌਦਾ ਕਿਵੇਂ ਹੋਵੇ?
ਤੀਹ ਹਜ਼ਾਰ ਮੁੱਲ ਕਰਿਆ ਸੀ, ਇੱਥੇ ਬੰਦੇ ਗਏ ਉਹਨਾਂ ਨੂੰ ਪੁੱਛ ਲਿਓ ਵੀ ਕੀ ਕਰਿਆ।
ਠੀਕ ਹੈ ਠੀਕ ਹੈ, ਕੀ ਕਰਨਾ ਹੁੰਦਾ ਜ਼ਰੂਰੀ ਹੈ।
ਹਾਂ, ਹੁਣ ਆਪਾਂ ਤੁਹਾਨੂੰ ਜਮਾ ਜਾਇਜ਼ ਜਾਇਜ਼ ਜਮਾ ਜਾਇਜ਼ ਕਰਿਆ।
ਕਿੰਨੇ ਨੂੰ ਕਿੰਨੇ ਨੂੰ ਪਾਉਣਾ ਹੁਣ ਲਾਸਟ? ਕਿੰਨੇ ਦੀਆਂ? ਹਾਂ ਨਾ ਉੱਨੀ ਹਜ਼ਾਰ ਨੂੰ ਪਾਉਣਾ ਫਿਰ ਕਿੰਨੇ ਦੀਆਂ ਲਾਸਟ?
ਨਹੀਂ, ਜਾਇਜ਼ ਕਰੇ, ਤੁਸੀਂ ਦੱਸੋਗੇ ਤਾਂ। ਨਹੀਂ ਜੀ,
ਹਾਂ ਨਾ
ਹਰ ਬਾ ਮੜਾ ਮੋਟੇ ਹੋਊ ਇੱਧਰ
ਦੱਸ ਦੇ,
ਓ ਯਾਰ ਦੱਸ,
ਦੱਸ ਦੇ ਫਿਰ।
ਸੌ ਦੋ ਸੌ ਘੱਟ ਦੇ ਦੋ ਬਸ।
ਲੈ, ਤੂੰ ਤਾਂ ਪਰਚੂਨਾ ਚ ਪੈ ਗਿਆ।
ਮੈਥੋਂ ਲੈ ਲਈ ਸੌ ਦੋ ਸੌ ਵੱਧ, ਉਹਦੇ ਨਾਲ ਦੱਬ ਖੜੱਬੀਆਂ ਗੱਲਾਂ ਨਾ ਕਰ, ਮੇਰੇ ਨਾਲ ਕਰ
ਹੋਰ
ਜਾਂ ਬੋਲ ਫਿਰ ਫਿਰ ਤੂੰ
ਚਿੱਟੀ ਰੰਗ ਦੀਆਂ ਗੱਲਾਂ ਕਲੀ ਫੇਰ ਕੇ।
ਦੱਸ ਦੱਸ ਦੱਸ।
ਫਿਰ ਪੱਕੇ ਪੈਸੇ, ਉਹਨੂੰ ਨੀ ਪਤਾ ਕਿੰਨੇ ਦਾ ਮਾਲ ਆ। ਤੁਸੀਂ ਨਾ ਉਹਨਾਂ ਨਾ ਉਹਨਾਂ ਨੂੰ ਮਾਰੋ, ਨਾ ਉਹਨਾਂ ਨੂੰ ਮਾਰੋ, ਨਾ ਸਾਨੂੰ ਮਾਰੋ ਬਸ,
ਹਾਂ, ਚੂਨੇ ਚ ਜਰਦਾ ਪਾ ਲੈ, ਰਗੜਾ ਥੋੜਾ ਥੋੜਾ ਲਾ ਲੈ ਬਸ, ਪਾਲਾ ਨਹੀਂ ਹੈ।
ਹਾਂ
ਜਾਂ
ਵੀਹ ਹਜ਼ਾਰ ਨੂੰ ਪੈ ਗਈਆਂ,
ਬਾ
ਸਾਨੂੰ ਮਾਰੋ।
ਲਿਖ
ਹੋ ਗਈਆਂ
ਨਹੀਂ ਜੀ,
ਦਿਓ ਵੀਹ ਹਜ਼ਾਰ ਨੂੰ ਫਿਰ,
ਵੀਹ ਨੂੰ ਹੋ ਗਈਆਂ,
ਨਹੀਂ
ਵੀਹ ਨੂੰ ਪਾ।
ਪੰਜੇ ਬੱਕਰੀਆਂ ਦਾ ਇੱਕ ਲੱਖ ਹੋ ਗਿਆ।
ਨਹੀਂ ਹੋਣਾ ਜੀ।
ਠੀਕ ਹੈ ਫਿਰ।
ਲੱਖ ਬਹੁਤ ਹੁੰਦਾ ਹੈ।
ਨਹੀਂ ਬਾਈ, ਮਹਿੰਗੀਆਂ ਲਈਆਂ ਨੇ, ਅਠਾਈ ਅਠਾਈ ਹਜ਼ਾਰ ਦੀਆਂ ਪੱਠਾਂ ਲਈ ਖੜੇ ਆ ਵਿੱਚ।
ਪਹਿਲੇ ਜ਼ਮਾਨੇ ਜੱਟ ਦੇ ਕਣਕ ਹੋ ਜਾਂਦੀ, ਲੱਖ ਦੀ ਕਹਿੰਦਾ ਰੱਜ ਲਿਆ, ਫਿਰ ਨਾ ਲੈਂਦਾ ਸਾਨੂੰ ਕੀ ਕਹਿੰਦੇ।
ਆਹੋ ਤਾਂ ਠੀਕ ਹੈ।
ਉਹ ਫਿਰ ਆਪਣਾ ਤੋਂ ਕਿੱਤਾ ਲੈਣੀਆਂ ਤਾਂ ਪੈਂਦੀਆਂ ਰਾਜੂ, ਤੇ ਪੱਕੇ ਪੈਸੇ ਲਾ ਕੇ ਬੱਕਰੀਆਂ ਲਈ।
ਜੋ ਕਿੱਤਾ ਲੈਣੀਆਂ ਤਾਂ ਪੈਂਦੀਆਂ ਹੀ ਐ, ਲੈਣੀਆਂ ਤਾਂ ਪੈਂਦੀਆਂ ਵੀ। ਜੇ ਦੁਕਾਨ 'ਚ ਸੌਦਾ ਹੋਊ ਫੇਰ ਹੀ ਦੁਕਾਨ ਹੈ, ਦੁਕਾਨ 'ਚ ਸੌਦਾ ਹੋਊ ਫੇਰ ਹੀ ਦੁਕਾਨ ਹੈ।
ਕਰਦਾ ਕੋਈ ਕਸਰ ਮਸਰ ਬੱਕਰੀਆਂ ਚੰਗੀਆਂ ਬਹੁਤ ਕਰਦਾ।
ਬਾਕੀ ਗਰੰਟੀ ਵਾਲੇ ਪਸ਼ੂ ਆ, ਇਹੋ ਜੀ ਗੱਲ ਨਹੀਂ।
ਇਹ ਲੈ, ਬਹੁਤੀਆਂ ਗੱਲਾਂ ਨਹੀਂ ਕਰਦੇ, ਪਤਾ ਨਹੀਂ ਸਭ ਤੋਂ ਬੜਾ ਪਤਾ ਨਹੀਂ ਛੋਟਾ, ਸਿਆਣਾ ਬੰਦਾ ਹੈ। ਬੱਕਰੀਆਂ ਮੈਨੇ ਵੇਚਤੀਆਂ ਬਸ ਨਾ ਬਸ ਮੈਂ ਤਾਂ ਵੇਚਤੀਆਂ,
ਕਿਵੇਂ ਦੱਸ? ਨਹੀਂ ਆਏ ਯਾਰ, ਮਾਰੀ ਨਾ ਰਾਜੂ।
ਨਾ ਮਾਰਨਾ ਨਹੀਂ ਹੈ,
ਮਾਰਦਾ ਨਹੀਂ ਹੈਗਾ।
ਨਹੀਂ ਮਾਰਦਾ
ਖੁਸ਼
ਮੈਂ ਕਿਹਾ ਨਹੀਂ ਮਾਰਦਾ ਬਾਪੂ ਮੇਰੇ, ਕਿਉਂ ਤੂੰ ਉਹ ਕੌਣ ਹੈ?
ਤੈਨੂੰ ਪਤਾ ਅਸੀਂ ਨਹੀਂ।
ਦੇਤੀਆਂ ਬਾਈ ਹਜ਼ਾਰ ਨੂੰ। ਚੁੱਪ ਮੈਂ ਲੱਖ ਰੁਪਏ ਦਿਖਦੇ ਨੇ ਤੇਰੇ ਬਾੜੇ ਚ।
ਚੱਕ ਬਸ, ਲਾ ਮੱਥੇ ਨਾਲ, ਲਾ ਮੱਥੇ ਨਾਲ,
ਠੀਕ ਆ ਹੁਣ, ਓਏ ਠੀਕ ਆ,
ਨਾ ਮੱਥੇ
ਬਸ।
ਠੀਕ ਆ।
ਦੋਨੇ ਤੇਰਾ ਖੁਸ਼ ਰਹੋ
ਜਿੱਤੇ ਮਰ ਗਏ ਰਾਜੂ ਨੂੰ ਯਾਦ ਕਰੂਗੀ ਦੁਨੀਆ,
ਹਾਂ
ਬਸ।
ਯਾਦ ਕਰੂ ਸੰਸਾਰ। ਹਾਂ,
ਚਲੋ
ਕੀ ਬਾਤ ਹੈ।
ਇਹ ਸਾਡੇ ਐਂਡ ਸੌਦੇ ਨੇ।
ਲਓ ਜੀ, ਇੱਥੇ ਪੰਜ ਆ ਜੀ ਆਪਣੀਆਂ,
ਚਾਰ
ਇਹ ਇੱਕ ਲੱਖ ਦਸ ਹਜ਼ਾਰ ਦੀਆਂ ਹੋ ਗਈਆਂ
ਪੰਜ ਲਿਖ ਲਓ।
ਹਾਂ
ਪੰਜ ਬੱਕਰੀਆਂ।
ਪੰਜ ਪੰਜ ਬੱਚੇ, ਚਾਰ
ਮੈਂ ਤਾਂ ਚਾਰ ਬੱਚੇ ਪੰਜ ਬੱਕਰੀਆਂ।
ਦੋ ਇਹਦੇ। ਹਾਂ ਹਾਂ,
ਪੰਜ ਬੱਕਰੇ, ਦੋ ਬੱਚੇ ਆ ਨੇ ਕੋਲ, ਚਾਰ ਬੱਚੇ,
ਲਿਖ ਬਹਾਦਰ ਗੁੱਜਰ ਰਾਮਪੁਰੇ ਵਾਲਾ, ਨਾਮ ਲਿਖੋ, ਲਿਖੋ ਕਾਪੀ ਤੇ।
ਮੇਰੇ ਪਰੇ ਦਾ ਰਹਿ ਵੀ।
ਚਾਰ ਬੱਚੇ ਜੀ, ਪੰਜ ਬੱਕਰੀਆਂ ਬਹਾਦਰ ਖਾਨ ਕਰ ਲਓ ਬਸ।
ਬਹਾਦਰ ਗੁੱਜਰ ਰਾਮਪੁਰੇ ਤੋਂ ਖਾਨ ਕਰਦੇ
ਕਿੰਨੇ ਦਾ ਹੋ ਗਿਆ ਸੌਦਾ?
ਇਹ ਬਾਈ ਹਜ਼ਾਰ ਨੂੰ ਇੱਕ ਜੀ।
ਇੱਕ ਦਸ ਦਾ।
ਬਾਈ ਹਜ਼ਾਰ ਨੂੰ ਐਂਡ ਹੈ, ਠੀਕ ਹੈ ਨਾ?
ਓਕੇ ਓਕੇ ਨਾ ਨਾ
ਆਪਾਂ ਨਾ ਗਾਹਕ ਨੂੰ ਮਰਵਾਓ ਨਾ ਮਾਲਕ ਨੂੰ ਮਰਵਾਓ।
ਇੱਕ ਲੱਖ
ਪਤਾ ਅਗਲੇ ਦੀਆਂ ਮਹਿੰਗੀਆਂ ਲਈਆਂ ਮੰਦੀਆਂ, ਗਾ- ਆਪਾਂ ਮਾਲਕ ਨੂੰ ਵੀ ਨਾ ਮਰਵਾਓ।
ਪੰਜ ਹੈ।
ਪੰਜ ਇੱਕ ਲੱਖ ਦਸ ਹਜ਼ਾਰ ਦੀਆਂ ਪੰਜ
ਇੱਕ ਲੱਖ ਦਸ ਹਜ਼ਾਰ ਦੀਆਂ ਮੈਂ ਤਾਂ ਅਨਪੜ੍ਹ ਬੰਦਾ ਨੂੰ ਜੋੜ ਕਰਦਾ ਨਾ ਮਿੰਟ ਚ ਜਾਂਦੇ ਜਾਂਦੇ।
ਇੱਕ ਲੱਖ ਦਸ ਨਾ ਏ,
ਚਲ ਜਿਹੜੀ ਹੋ ਗਈ ਉਹ ਤਾਂ ਯਾਰ ਉਹਦੀ ਤਾਂ
ਦੋ ਨਾਲ ਇੱਕ ਇੱਕ ਬੱਚਾ, ਇੱਕ ਨਾਲ ਦੋ ਬੱਚੇ ਆ ਪਲੇ ਵੇ।
ਨਹੀਂ ਐ ਨਹੀਂ ਮੁੱਕਦਾ ਇਹ, ਸਿਆਣਾ ਬੰਦਾ ਜਿਹੜੀ ਹੋ ਗਈ ਹੋ ਗਈ।
ਪੰਜ ਸੌ ਸਾਈ ਗਏ।
ਸਾਈ ਹੈਗੀ ਆ ਬੱਕਰੀ,
ਆ ਬਹਾਦਰ ਨੌ ਲਿਖਦੀ ਵੀ ਬਹਾਦਰ ਲਈ ਪੰਜ ਸੌ ਸਾਈ।
ਚਾਰ ਬੱਚੇ।
ਸਭ ਨੂੰ ਅਸੀਂ ਪੰਜ ਪੰਜ, ਸਭ ਨੂੰ ਪੰਜ ਪੰਜ ਸੌ ਸਾਈ ਜਿੰਨੀ ਖਰੀਦੀ ਕਰ ਰਹੇ ਆ।
ਸਾਈ ਲੈਣੀ ਆ ਲੈ ਲਓ।
ਠੀਕ ਹੈ।
ਅੱਛਾ, ਇੱਕ ਮਾੜਾ ਜਿਹਾ ਨਾ ਮ- ਸਾਨੂੰ ਤੁਸੀਂ ਯਾਦ ਕਰਾ ਦਿਓ ਵੀ ਤੁਹਾਡੀਆਂ ਆਹ ਹੈ।
ਇਹਨਾਂ ਇਹਨਾਂ
ਆਹ
ਨਾ ਨਾ
ਨਿਸ਼ਾਨੀਆਂ ਨਿਸ਼ਾਨੀਆਂ
ਖੜੀਆਂ, ਵੀਡੀਓ ਬਣਾ ਸਕਦੇ ਹੋ।
ਨਾ ਵੀਡੀਓ ਤਾਂ ਬਣੀ ਹੈ।
ਓਏ ਸੰਭੋ ਨਾ ਇਹਨਾਂ ਨੂੰ, ਅਰੇ ਮੈਂ ਲਿਆ ਕੇ।
ਨਾ ਨਾ ਵੀਡੀਓ ਬਣਾ।